ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਰੁਕ ਗਿਆ ਮੀਂਹ, ਇੱਕ ਵਾਰ ਤਾਂ ਨਿੱਖਰ ਗਿਆ ਦੇਖੋ, ਬਾਕੀ ਦੇਖੋ ਦਿਨੇ ਕੀ ਕਰਦਾ ਹੈਗਾ। ਲਓ ਜੀ, ਅੱਜ ਨਿਕਲਿਆ ਧੁੱਪ। ਆਹ ਪਿਆ ਮੇਰੀ ਦੁਕਾਨ ਦਾ ਸਮਾਨ ਸਾਰਾ ਬਾਹਰ ਕੱਢਿਆ। ਬਹੁਤ ਖਰਾਬ ਹੋਇਆ ਪਿਆ ਕੰਮ ਅੰਦਰ। ਸਾਰੇ ਕਾਸੇ ਨੂੰ ਲਵਾਈ ਹੈ ਧੁੱਪ ਅੱਜ। ਧੁੱਪ ਨਿਕਲੀ ਹੋਈ ਬਹੁਤ ਵਧੀਆ ਅੱਜ, ਕੜਾਕੇਦਾਰ। ਕੁਰਸੀਆਂ, ਟੇਬਲ, ਤਖਤਪੋਸ਼, ਦਰੀ ਤੇ ਉਹ ਸਟੈਂਡ ਕੱਪੜਿਆਂ ਵਾਲਾ ਸਵੇਰ ਦਾ ਬਾਹਰ ਕੱਢਿਆ ਹੋਇਆ ਧੁੱਪੇ। ਤੇ ਮੇਜ਼ ਬਹੁਤ ਖਰਾਬ ਹੋ ਗਿਆ ਉਹ ਆਪਣਾ ਟੇਬਲ। ਦੇਖੋ ਆਪਣੀ ਦੁਕਾਨ ਸਾਰੀ ਧੋਤੀ ਦੁਬਾਰਾ। ਆਹ ਇੱਕ ਸਟੈਂਡ ਅੰਦਰ ਰੱਖਿਆ, ਭਾਰੀ ਹੈ, ਇਹ ਨਹੀਂ ਕੱਢਿਆ ਬਾਹਰ। ਲਓ ਜੀ, ਆਪਾਂ ਜਾਂਦੇ ਹਾਂ ਹੁਣ ਗੇੜਾ ਦੇਣ। ਤੇ ਪਹਿਲਾਂ ਮੈਂ ਸਵੇਰੇ ਨਹਾ ਕੇ ਤਿਆਰ ਹੋ ਕੇ ਬਲੌਗ ਸ਼ੁਰੂ ਕੀਤਾ ਸੀ ਤੇ ਮੈਂ ਹੋ ਗਿਆ ਬਿਮਾਰ। ਪਹਿਲਾਂ BP ਵੱਧ ਗਿਆ, ਉਹਦੀ ਗੋਲੀ ਲੈਤੀ, ਫਿਰ ਬੁਖਾਰ ਚੜ੍ਹ ਗਿਆ, ਫਿਰ ਉਹਦੀ ਦਵਾਈ ਲੈਤੀ ਤੇ ਹੁਣ ਹੈਗੇ ਆਪਾਂ ਠੀਕ। ਅੱਜ ਕੱਲ੍ਹ ਨੂੰ ਆਪਣੇ ਪਿੰਡ ਮੇਲਾ ਗੁੱਗਾ ਜ਼ਾਹਰ ਪੀਰ ਦਾ, ਤੇ ਹੈਗਾ ਵੀ ਆਪਣੇ ਲਵੇ। ਆਪਾਂ ਦੇਖਦੇ ਆਂਗੇ ਵੀ ਕੀ ਪ੍ਰੋਗਰਾਮ ਹੈ ਮੇਲੇ ਦਾ, ਕਿਉਂਕਿ ਮੀਂਹ ਕਰਕੇ ਲੱਗਦਾ ਵੀ ਕੈਂਸਲ ਹੀ ਹੈ ਮੇਲੇ ਦਾ ਕੰਮ। ਬਾਕੀ ਹੁਣ ਆਪਾਂ ਜਾ ਕੇ ਦੇਖਦੇ ਹਾਂ ਦੁਕਾਨਾਂ ਦਕੂਨਾਂ ਲੱਗਣਗੀਆਂ ਕਿ ਨਹੀਂ। ਲਓ ਜੀ, ਮੇਲੇ ਦੀ ਤਿਆਰੀ ਹੈ। ਦੇਖੋ ਦੁਕਾਨਾਂ ਆ ਗਈਆਂ, ਪੂਰੀਆਂ ਤਾਂ ਨਹੀਂ ਆਈਆਂ। ਉੱਥੇ ਹੁੰਦਾ ਮੇਲਾ। ਲੈ, ਇੱਧਰ ਵੀ ਦੁਕਾਨ ਦੀ ਤਿਆਰੀ।
ਹਾਂ ਜੀ, ਹਾਂ, ਚੱਲ।
ਚੱਲ ਵਧੀਆ।
ਚੈਨਲ ਆਈ ਹੈ ਆਪਣਾ?
ਹਾਂ।
ਕੀ ਨਾਮ ਹੈ?
ਦੇਸੀ Punjabi tadka.
ਜੀ?
Punjabi tadka.
Punjabi tadka. YouTube ਤੇ ਜੀ ਕਾਹਤੇ?
YouTube ਤੇ।
ਤੁਹਾਨੂੰ ਸਬਸਕ੍ਰਾਈਬ ਕਰਾਂਗੇ।
ਤੇ ਤਿਆਰੀ ਚੱਲਦੀ ਹੈ ਮੇਲੇ ਦੀ।
ਸਬਸਕ੍ਰਾਈਬ ਕਰ ਦਿਓ ਦੋਸਤੋ।
ਦੇਖੋ ਇੱਧਰ।
ਮੇਲੇ ਦੀ ਤਿਆਰੀ ਚੱਲ ਪਈ ਫੁੱਲ। ਤੇ ਹੁਣ ਆਪਾਂ ਜਾ ਕੇ ਆਉਂਦੇ ਹਾਂ ਗੱਗੀ ਕੋਲੇ, ਮੇਲਾ ਲੱਗੂਗਾ, ਕਿਉਂਕਿ ਪਹਿਲਾਂ ਮੀਂਹ ਕਰਕੇ ਐਂ ਤੀ ਸ਼ਾਇਦ ਨਾ ਲੱਗੇ, ਪਰ ਦੁਕਾਨਾਂ ਵਾਲੇ ਪਹੁੰਚ ਗਏ। ਲੱਗ ਗਈਆਂ ਦੁਕਾਨਾਂ ਕੁਛ ਕੁ ਤਾਂ, ਬਾਕੀ ਹੁਣ ਲੱਗ ਜਾਣਗੀਆਂ ਕੁਛ ਟਾਈਮ ਦੇ ਵਿੱਚ ਸ਼ਾਮ ਤੱਕ। ਅੱਜ ਸ਼ਾਮ ਨੂੰ ਚੌਂਕੀਆਂ ਨੇ, ਚੌਂਕੀ ਭਰੂਗੀ ਤੇ ਸਵੇਰੇ ਲੱਗੂਗਾ ਮੇਲਾ। ਤੇ ਹੁਣ ਆਪਾਂ ਗੱਗੀ ਨੂੰ ਮਿਲਦੇ ਹਾਂ ਜਾ ਕੇ।
ਇਹ ਵੀ ਚੱਕਦਾ।
ਹਾਂ।
ਉਹ ਬੈਟਰੀ ਕਿਹੜੀ ਲੈ ਗਏ? ਉਹ ਪਾਵਰ ਦੀ ਲੈ ਗਏ। ਕੀ ਬਣਦਾ ਰਿਸ਼ਮ ਭਾਈ?
ਕੁਛ ਨਹੀਂ ਬਣਦਾ, ਬਲੌਗ ਬਣਾਉਣਾ, ਬਲੌਗ ਬਣਾਉਣਾ, ਹੋਰ ਕੁਛ ਨਹੀਂ ਬਣਦਾ। ਬਲੌਗ ਬਣਾਉਣਾ। ਅੱਜ ਮੈਂ ਤੇਰੀ ਦੁਕਾਨ ਦੇ ਅੰਦਰ ਆਇਆ। ਲਓ ਜੀ, ਆਪਾਂ ਫੇਰ ਇੱਧਰ ਦੀ ਆ ਗਏ ਹੁਣ ਮੁੜਦੇ ਹੋਏ ਗੱਗੀ ਦੇ ਮੇਲੇ ਵੱਲ ਦੀ, ਤੇ ਹੁਣ ਫੇਰ ਤੁਹਾਨੂੰ ਦਿਖਾਵਾਂਗੇ ਮੇਲਾ। ਦੇਖੋ ਦੁਕਾਨਾਂ ਸਜ ਚੱਲੀਆਂ। ਇੱਧਰ ਸਮਾਨ ਖੜੇ ਨੇ ਇਹਨਾਂ ਦੇ ਦੁਕਾਨਾਂ ਵਾਲਿਆਂ ਦੇ। ਇੱਧਰ ਦੇਖੋ ਲੱਗ ਗਏ ਪਕੌੜੇ ਵਗੈਰਾ ਪੱਕਣ। ਦੇਖੋ ਜੀ, ਇਹ ਹੈਗੀ ਮਾੜੀ ਜਿੱਥੇ ਮੇਲਾ ਲੱਗਦਾ ਆਪਣੇ। ਇੱਧਰ ਦੇਖੋ, ਦੇਖੋ। ਲੱਗ ਗਈਆਂ ਦੁਕਾਨਾਂ। ਦੇਖੋ ਜੀ। ਲਓ ਜੀ, ਹੋ ਗਿਆ ਮੇਲਾ ਸਟਾਰਟ ਆਪਣਾ। ਅੱਜ ਆਥਣੇ, ਸ਼ਾਮ ਨੂੰ ਚੌਂਕੀਆਂ, ਰਾਤ ਨੂੰ, ਕੱਲ ਨੂੰ ਦਿਨੇ ਮੇਲਾ ਸਵੇਰ ਤੋਂ। ਬਾਕੀ ਸ਼ਾਮ ਤੱਕ ਦੁਕਾਨਾਂ ਨੇ ਪੂਰਾ ਫੁੱਲ ਭਰ ਜਾਣਾ ਮੇਲੇ ਨੇ ਦੁਕਾਨਾਂ ਨਾਲ, ਕਿਉਂਕਿ ਹਲੇ ਪਹਿਲਾਂ ਮੀਂਹ ਕਰਕੇ ਅੱਜ ਕੋਈ ਆਇਆ ਨਹੀਂ। ਹੁਣ ਸ਼ਾਮ ਆਉਣਗੇ ਸਭ ਦੁਕਾਨਾਂ ਵਾਲੇ, ਸ਼ਾਮ ਨੂੰ ਹੀ ਲੱਗਦੀਆਂ ਹੁੰਦੀਆਂ ਨੇ। ਚਲੋ ਜੀ, ਹੁਣ ਮਿਲਦੇ ਹਾਂ ਘਰ ਜਾ ਕੇ। ਜੀ, ਕੱਲ ਨੂੰ ਆਪਣੇ ਮੇਲੇ ਤੇ ਆ ਗਿਆ ਸਪਰਸ਼ ਅੱਜ। ਸਤਿ ਸ੍ਰੀ ਅਕਾਲ ਬੁਲਾ ਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੱਲ ਨੂੰ ਮੇਲਾ ਆਪਣੇ, ਤੇ ਇਹ ਵੀ ਅੱਜ ਪਹੁੰਚ ਗਿਆ ਸ਼ਾਮ ਨੂੰ। ਕੱਲ ਨੂੰ ਹੋਰ ਵੀ ਰਿਸ਼ਤੇਦਾਰ ਆਉਣਗੇ। ਤੇ ਚਲੋ ਹੁਣ ਅਸੀਂ ਚੱਲਦੇ ਹਾਂ ਖੇਤ ਨੂੰ, ਮਿਲਦੇ ਆਂਗੇ ਖੇਤ ਜਾ ਕੇ ਕਾਫੀ ਦਿਨਾਂ ਬਾਅਦ। ਦੇਖਦੇ ਹਾਂ ਖੇਤ ਦੇ ਹਾਲਤ ਮੀਂਹ ਤੋਂ ਬਾਅਦ ਕਿਹੋ ਜਿਹੇ ਨੇ। ਲਓ ਜੀ, ਖੇਤ ਆਪਾਂ ਪਹੁੰਚ ਗਏ ਤੇ ਪਾਣੀ ਘਟ ਗਿਆ ਖੇਤਾਂ ਦੇ ਵਿੱਚ, ਨਾਰਮਲ ਜਿਹਾ ਪਾਣੀ ਰਹਿ ਗਿਆ ਜੀਰੀਆਂ 'ਚ। ਦੇਖੋ।
ਆਹ ਨਿਸਰ ਗਈ ਜੀਰੀ ਆਪਣੀ, ਲੱਗ ਗਈ ਨਿਸਰਨ।
ਹਾਂ, ਰਵਿੰਦਰ ਦਾ ਵੀ ਖਾਸਾ ਕੱਦ। ਤੁਹਾਡੇ ਤੇ ਊਂ ਤੁਹਾਡੇ ਤੇ, ਹਾਂ, ਕੱਦ ਤੁਹਾਡੇ ਮਾਤਰੇ ਨੇ। ਚੰਗਾ ਸਮਾਂ ਕੱਦ ਤਾਂ ਕਰ ਜੇ ਜਵਾਕ ਸੋਹਣਾ ਲੱਗਦਾ। ਤੂੰ ਵੀ ਆਈਂ ਤੀ, ਮਗਰਾਂ ਜੇ ਜਾ ਕੇ ਖੜ ਗਿਆ ਤੀ ਤੂੰ। ਪਹਿਲਾਂ ਤੇਰਾ ਕੱਦ ਬਹੁਤ ਤੀ।
ਲਓ ਜੀ, ਆਪਾਂ ਹੁਣ ਖੇਤ ਬੈਠੇ ਤੇ 2 ਮਿੰਟ ਲਈ ਤੇ ਮੌਸਮ ਘੈਂਟ ਹੈ। ਵੈਸੇ ਅੱਜ ਗਰਮੀ ਹੈਗੀ ਤੇ ਕਿਉਂਕਿ ਮੀਂਹ ਤੋਂ ਬਾਅਦ ਤਾਂ ਗਰਮੈਸ਼ ਹੋਣਾ ਲਾਜ਼ਮੀ ਹੁੰਦਾ ਹੈ। ਤੇ ਹੁਣ ਮੈਂ ਸੋਚਿਆ, ਮੈਂ ਚਲੋ ਆਪਾਂ ਨਾਮ ਅਨਾਉਂਸ ਕਰਦੇ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ ਪਿਆਰੇ ਪਿਆਰੇ। ਤੇ ਸਭ ਤੋਂ ਪਹਿਲਾਂ ਕਮੈਂਟ ਆਏਗਾ ਜੀ ਸਹਿਜ ਚਹਿਲ, ਤੇ ਉਹਨਾਂ ਦੀ ਆਈਡੀ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ ਬਹੁਤ ਬਹੁਤ ਕਮੈਂਟ ਕਰਨ ਲਈ, ਬਹੁਤ ਵਧੀਆ ਕਮੈਂਟ ਕੀਤਾ ਤੁਸੀਂ, ਪਰਸੋਂ ਵੀ ਕਰਿਆ ਤੀ ਤੇ ਕੱਲ੍ਹ ਵਾਲੇ ਬਲੌਗ ਤੇ ਵੀ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ, ਕਾਫੀ ਟਾਈਮ ਬਾਅਦ ਇਹਨਾਂ ਦਾ ਕਮੈਂਟ ਆਇਆ ਅੱਜ, ਬਹੁਤ ਵਧੀਆ ਲੱਗਿਆ। ਤੇ ਧੰਨਵਾਦ ਵੀਰੇ, ਤੁਸੀਂ ਵੀ ਕਮੈਂਟ ਕੀਤਾ, ਵਧੀਆ ਲੱਗਿਆ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਅੱਗੇ ਵਾਸਤੇ ਵੀ। ਤੇ ਬਾਕੀ ਆਪਾਂ ਖੇਤ ਬੈਠੇ ਹਾਂ, ਖੇਤਾਂ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਤੂਤ ਦੀ ਛਾਵੇਂ ਮੈਂ ਬੈਠਾਂਗਾ ਤੇ ਪਿੱਛੇ ਦੇਖੋ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ, ਨਿਖਰਿਆ ਹੋਇਆ ਮੌਸਮ ਹੈ ਵਧੀਆ, ਅੱਜ ਧੁੱਪ ਨਿਕਲੀ ਹੋਈ ਹੈਗੀ। ਤੇ ਦੇਖੋ ਤੇ ਕਿੰਨਾ ਘੈਂਟ ਵਿਊ ਲੱਗ ਰਿਹਾ ਖੇਤਾਂ ਦਾ ਅੱਜ, ਬਹੁਤ ਵਧੀਆ ਲੱਗਦਾ। ਤੇ ਆਪਣੇ ਪਿੰਡ ਹੈਗਾ ਜੀ ਮੇਲਾ ਕੱਲ੍ਹ ਨੂੰ, ਗੁੱਗਾ ਜਹਰ ਪੀਰ ਦਾ ਮੇਲਾ ਆਪਣੇ ਲੱਗਦਾ, ਆਪਣੀ ਗਲੀ ਦੇ ਵਿੱਚ ਹੀ ਲੱਗਦਾ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਅੱਜ ਦਿਖਾਈ ਆ, ਹਜੇ ਮੇਲੇ ਦੀ ਸ਼ੁਰੂਆਤ ਹੈਗੀ ਅੱਜ। ਅੱਜ ਸ਼ਾਮ ਨੂੰ ਚੌਂਕੀਆਂ ਨੇ ਤੇ ਕੱਲ੍ਹ ਨੂੰ ਸਵੇਰ ਤੋਂ ਮੇਲਾ ਭਰੂਗਾ ਤੇ 2 ਵਜੇ ਤੱਕ ਆਪਣੇ ਪਿੰਡ ਮੇਲਾ ਭਰਦਾ ਇਹ। ਤੇ ਜਿਹੜੇ ਵੀ ਨਵੇਂ ਲਾਉਣੇ ਦੇ ਪਿੰਡ ਨੇ, ਜ਼ਰੂਰ ਮਿੱਟੀ ਕੱਢਣ ਵਾਸਤੇ, ਮੱਥਾ ਟੇਕਣ ਵਾਸਤੇ ਪਹੁੰਚਿਓ, ਕਿਉਂਕਿ ਇੱਥੇ ਗੁੱਗਾ ਜਹਰ ਪੀਰ ਦੀ ਮਿੱਟੀ ਨਿਕਲਦੀ ਹੈ। ਪਹਿਲਾਂ ਮੀਂਹ ਕਰਕੇ ਇੱਦਾਂ ਤੀ ਮੇਲਾ ਸ਼ਾਇਦ ਕੈਂਸਲ ਹੈ, ਪਰ ਨਹੀਂ, ਹੁਣ ਹਾਲਾਤ ਠੀਕ ਹੋ ਗਏ ਤੇ ਮੀਂਹ, ਸੌਰੀ, ਮੇਲਾ ਆਪਣੇ ਦੁਬਾਰੇ ਭਰੂਗਾ ਮੇਲਾ ਜ਼ਰੂਰ। ਤੇ ਜ਼ਰੂਰ ਜਿਨ੍ਹਾਂ ਨੇ ਵੀ ਮਿੱਟੀ ਕੱਢਣ ਆਉਣਾ, ਜ਼ਰੂਰ ਪਹੁੰਚਿਓ। ਤੇ ਜੇ ਕੋਈ ਦੂਰ ਨੇੜਿਓਂ ਵੀਰ ਆਉਂਦਾ ਤਾਂ ਮਿਲ ਕੇ ਜ਼ਰੂਰ ਜਾਇਓ ਤੇ ਬਹੁਤ ਵਧੀਆ ਲੱਗੂਗਾ ਜੇ ਮਿਲੋਗੇ। ਤੇ ਇੱਕ ਵਾਰੀ ਫੇਰ ਕਮੈਂਟ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਆਪਣਾ ਹੋ ਗਿਆ ਘਰ ਨੂੰ ਜਾਣ ਦਾ ਟਾਈਮ ਤੇ ਸ਼ਾਮ ਹੋਣ ਵਾਲੀ ਹੈ, ਥੋੜ੍ਹਾ ਹੀ ਕਸਰ ਰਹਿ ਗਈ। ਤੇ ਘਰੇ ਜਾ ਕੇ ਆਪਾਂ ਲਗਾਉਣਾ ਮੋਬਾਈਲ ਚਾਰਜਿੰਗ ਤੇ, ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਕਰ ਦਿੰਦੇ ਹਾਂ ਬਲੌਗ the and. ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਜ਼ਰੂਰ ਪਸੰਦ ਆਊਗਾ। ਤੇ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ, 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 ਜ਼ਰੂਰ ਕਰ ਦਿਓ। ਤੇ ਮਿਲਾਂਗੇ ਜੀ ਆਪਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।